ਅਸਲੀਅਤ ਇਹ ਹੈ ਕਿ ਪਰਸੋ ਬਟਿੰਡੇ ਚਰਾ ਆਪੀ ਲਈ ਸੀ ਵਾਦ ਅੱਜ ਐਨਕਾ ਪਾ ਕੇ ਆਏ ਆ ਕਿਉਂ ਪਾ ਕੇ ਆਏ ਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਸੋ ਮਜੀਠੀਏ ਨੂੰ ਕੋਈ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਸੀ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਂ ਨਾ ਫਿਰ ਕਹਿੰਦਾ ਮੈਂ ਫੀਤੇ ਬਨ ਰਿਹਾ ਸੀ ਜਹਾਤ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿ ਦੋ ਹੁਣ ਜਿਆਦਾ ਕਹੇ ਅੱਖਾਂ ਬਣਵਾਇਆ ਕਰਨਾ ਪੈਂਦਾ ਜਾਂ ਕੁਝ ਵੀ ਆਂਦਾ ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤ ਮਾਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸ਼ੈਡ ਚੇਂਜ ਕਰਦੇ ਤਾਂ ਉਦੋਂ ਫੇਰ ਬਦਲਦੀ ਕਰ ਕੀਤੀ ਜਾਂਦੀ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਰਿਸ਼ਤਾ ਚਾਦੂ ਹੋ ਜੂਗਾ ਸਭ ਕੁਝ ਗੰਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਜਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਇਹ ਮੁੰਡਾ ਮੁੱਖ ਮੰਤਰੀ ਬੰਮ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀ ਦੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹਾ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਹੋਣੇ ਠੀਕ ਕਰੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਸਾਰਾ ਕੁਝ ਭਗਵੰਤ ਮਾਨ ਤੇ ਛੱਟ ਕੇ ਨਵਾਂ ਮੋ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ-ਕੌਣ ਰਿਆ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤਪਾਣ ਮੈਜਿਕ ਪੰਜਾਬ ਨੂੰ ਆ ਬਿਲਕੁਲ ਤੁਸੀਂ ਇਹ ਗੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਆ ਬਾਹਰ ਕੀ ਗੱਲ ਹੋਈ ਆ ਜਿਸ ਦਿਨ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਕੀ ਹੋਇਆ ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ মিডিਆ ਵਾਲੇ ਉਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿਣਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਕਬਰ ਠੂਕ ਕੇ ਮੈਂ ਕਹਿਣਾ ਚੋਹਾਲ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੇਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾਮ ਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਝਪੜੋ ਝਪੜੀ ਹੋਏ ਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾਮ ਦਾ ਗਜ਼ਲ ਗਜ਼ਲ ਪ੍ਰੀਤਕੌਰ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏਐਸ ਅਫਸਰਾਂ ਨਾਲ ਮਿਸਬੀਹਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ție ਹੋਈ ਹੈ ਉਹ ਲੋਕ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਯੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਹੈ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਝ ਹੋਤੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੇਰੇ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗੈਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਪ ਪੀ ਲਈ ਸੀ ਬਾਦ ਅੱਜ ਐਨਕਾ ਪਾ ਕੇ ਆਇਆ ਕਿਉਂ ਪਾ ਕੇ ਆਇਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਚੋ ਮਜੀਠੀਏ ਨੂੰ ਕੋਈ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਬੋਟੇ ਜਾਣ ਤੋਂ ਪਤਾ ਲੱਗਿਆ ਸੀ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕੈਦ ਹੁਣ ਉਹ ਜਾਂ ਤਾਂ ਕਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਵਰੋੜ ਨੂੰ ਵੇਖ ਰਿਹਾ ਸੀਗਾ ਉਹ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ 1 ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕ੍ਰਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ ਸਭ ਤੋਂ ਹਰ ਮਹਿਕਮੇ 'ਚ ਕ੍ਰਪਸ਼ਨ ਹੈ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਤਾਂ ਮੀ ਸਾਹਿਬ ਨਾਲ ਮੈਂ ਕੀ ਗੱਲ ਕੀਤੀ ਨਹੀਂ ਕੀਤੀ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤਾਂ ਹੀ ਗੱਲ ਨਹੀਂ ਕਰਤੋ ਜੀ ਥੈਂਕ ਯੂ ਸੱਜਣਾਂ ਨੂੰ ਮਾਰਨ ਨੂੰ ਮਰਕੇਤ ਵਾਲੇ ਦੇਖੋ ਮੈਂ ਇਸ ਗੱਲ ਨੂੰ ਵੈਲਕਮ ਕਰਦਾ ਜੀ ਇਹ ਔਰ ਅੱਜ ਜੋ ਆ ਬੰਦ ਕਰ ਦੇ ਦੀ ਜੇਬ ਤੋਂ ਕੱਢ ਫੋਨ ਸੱਜਨ ਕੁਮਾਰ ਨੂੰ ਉਸ ਹیثیت ਤੇ ਪਹੁੰਚਾਉਣ ਵਾਲੀ ਕਾਂਗਰਸ ਪਾਰਟੀ ਸੀ ਸੱਜਨ ਕੁਮਾਰ ਇਜ਼ ਨੋਬਾਡੀ ਮਗਰ ਸੱਜਨ ਕੁਮਾਰ ਦੀ ਪਛਾਣ ਬਣਾਈ ਗਾਂਧੀ ਪਰਿਵਾਰ ਤੇ ਅੱਜ ਸੱਜਨ ਕੁਮਾਰ ਨੂੰ ਜੇ ਉਮਰ ਕੈਦ ਹੋਈ ਹੈ ਤੇ ਕਿਸੇ ਨਾ ਕਿਸੇ ਇੱਕ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੀ ਔਰ ਗਾਂਧੀ ਪਰਿਵਾਰ ਦੀ ਵੀ ਇਨਡਾਈਟਮੈਂਟ ਹੋਈ ਹੈ। ਔਰ ਇਸੇ ਲਈ ਸੱਜਨ ਕੁਮਾਰ ਹੋ ਗਏ ਅੱਜ ਕੇ ਅਲ ਭਗਤ ਹੋ ਗਏ ਹੋਰ ਕਈ ਕਾਂਗਰਸੀ ਲੀਡਰ ਹੋ ਗਏ ਜਿਨ੍ਹਾਂ ਨੂੰ ਉਸ ਵੇਲੇ ਬਚਾਇਆ ਕਿਨੇ ਸੀ ਗਾਂਧੀ ਪਰਿਵਾਰ। ਅੱਜ ਉਹਨਾਂ ਦੇ ਸਾਰਿਆਂ ਦਾ ਪਰਦਾ ਫਾਸ਼ ਹੋਇਆ ਔਰ ਮੈਂ ਸਮਝਦਾ ਹਾਂ ਰਾਹੁਲ ਗਾਂਧੀ ਨੂੰ ਕਾਂਗਰਸ ਪਾਰਟੀ ਨੂੰ ਆਪਦੇ ਕੀਤੇ ਦੀ ਮਾਫੀ ਮੰਗਣੀ ਚਾਹੀਦੀ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ 84 ਚ ਵੀ ਇਹਨੂੰ ਬਚਾਇਆ ਉਸ ਤੋਂ ਬਾਅਦ ਇਹਨੂੰ ਵਜੀਰੀ ਵੀ ਦਿੱਤੀ ਮੈਂਬਰ ਪਾਰਲੀਮੈਂਟ ਵੀ ਬਣਾਇਆ ਆ ਐਚ ਕੇ ਐਲ ਭਗਤ ਨੂੰ ਇੱਕ ਹੋਰ ਹੈ ਜਗਦੀਸ਼ ਟਾਈਟਲਰ ਉਹਨੂੰ ਵੀ ਦੇ ਹੀ ਗਏ ਆ ਇਸ ਲਈ ਇਹ ਇਹ ਬੜਾ ਕਲੀਅਰ ਹੈ ਕਿ ਇਹ ਕਾਂਗਰਸ ਪਾਰਟੀ ਉਦੋਂ ਇਹਨਾਂ ਨੂੰ ਬਚਾਉਂਦੀ ਹੈ ਤਦ ਇਹਨਾਂ ਸਮਾਂ ਲੱਗ ਗਿਆ ਔਰ ਇਸ ਸਜ਼ਾ ਦੀ ਨ ਸਮਝਦਾ ਇੱਕ ਵੈਲਕਮ ਕਰਦਾ ਕਿਉਂਕਿ 3000 ਤੋਂ ਵੱਧ ਦਿੱਲੀ ਚ નિર્ਦੋਸ਼ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀਗਾ ਇੱਜ਼ਤਾਂ ਲੁੱਟੀਆਂ ਗਈਆਂ ਸੀ ਗੁਰੂ ਘਰ ਤੇ ਅੱਗਾਂ ਲਾਈਆਂ ਗਈਆਂ ਸਨ ਬਹੁਤ ਕੁਝ ਹੋਇਆ ਹੈ ਸੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ ਇਸ ਲਈ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਆਲਸੋ ਇਹ ਠੀਕ ਹੈ ਕਿ ਅੱਜ ਆਇਆ ਉਹਦਾ ਸੀ ਵੈਲਕਮ ਕਰਦੇ ਆ ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ ਉਹ ਤਾਂ ਅੱਜ ਸ਼ਾਇਦ ਇਸ ਪਾਨੀ ਸੰਸਾਰ ਨੂੰ ਅਲਵਦਾ ਕਹਿ ਗਏ ਸੋ ਜਸਟਿਸ ਸ਼ੁੱਡ ਬੀ ਪ੍ਰੌਮਪਟ ਜਸਟਿਸ ਸ਼ੁੱਡ ਬੀ ਡਿਲੀਵਰਡ ਮੌਕੇ ਦੀ ਮੌਕੇ ਪੇਰਤਾ ਉਹ ਲੋਕਾਂ ਦੇ ਕਲੇਜਾਂ ਨੂੰ ਠੰਡ ਪੈਂਦੀ ਇਥੇ ਸੇ